ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਕ ਦੀਆਂ ਨੇ, ਜਿੱਥੇ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਚੰਡੀਗੜ੍ਹ ਰੋਡ ਸਥਿਤ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਜਾਣਾ ਸੀ ਅਤੇ ਵਰਕਰਾਂ ਦੇ ਨਾਲ ਬੈਠਕ ਕੀਤੀ ਜਾਣੀ ਸੀ। ਇਸ ਤੋਂ ਪਹਿਲਾਂ ਯੂਥ Congress ਪ੍ਰਧਾਨ ਵਰਿੰਦਰ ਢਿੱਲੋਂ ਦੀ ਅਗਵਾਈ ਹੇਠ ਵਰਕਰਾਂ ਨੇ ਜੇਪੀ ਨੱਡਾ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਯੂਥ Congress ਵਰਕਰ ਪੁਲਿਸ ਦੇ ਨਾਲ ਵੀ ਉਲਝਦੇ ਹੋਏ ਨਜ਼ਰ ਆਏ ਅਤੇ ਪੁਲਿਸ ਨੇ ਯੂਥ Congress ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। Punjab ਯੂਥ Congress ਵਰਿੰਦਰ ਢਿੱਲੋਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਵਿਰੋਧ ਜਤਾਉਣ ਦੇ ਲਈ ਪਹੁੰਚੇ ਸੀ। ਕਿਹਾ ਕਿ ਵੱਧ ਰਹੀ ਮਹਿੰਗਾਈ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਜਾਣਾ ਸੀ, ਪਰ ਉਹਨਾਂ ਨੂੰ ਪਿੱਛੇ ਰੋਕ ਲਿਆ ਗਿਆ।
ਕੋਈ ਸੰਘਰਸ਼ ਜਿਹੜਾ ਸੜਕਾਂ ਤੇ ਕਰਨਾ ਪਊਗਾ, ਪੁਲਿਸ ਤੋਂ ਡਰਨਾ ਨਹੀਂ ਚਾਹੀਦਾ। ਧੱਕੇਸ਼ਾਹੀ ਹੋਊਗੀ, ਧੱਕੇ ਵੀ ਵੱਜਣਗੇ, ਸੰਘਰਸ਼ ਕਰਨਾ ਜਾਰੀ ਰੱਖਣਾ ਪਊਗਾ ਔਰ ਜੇਲ੍ਹਾਂ ਵੀ ਕੱਟਣੀਆਂ ਪੈਣਗੀਆਂ। ਇਹ ਤੁਸੀਂ ਬਿਹਤਰ ਵੇਖ ਸਕਦੇ ਹੋ ਵੀ ਕੀ ਮਸਲਾ ਵਾ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਧੱਕੇਸ਼ਾਹੀ, ਧੱਕੇਸ਼ਾਹੀ।
ਹਾਂਜੀ, ਤੁਹਾਨੂੰ ਦੱਸਿਆ ਤੇਲ ਦੀਆਂ ਵਧੀਆਂ ਕੀਮਤਾਂ, ਨੌਜਵਾਨਾਂ ਦੀ ਬੇਰੁਜ਼ਗਾਰੀ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਬੀਜੇਪੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਵੀ ਬੰਦ ਕਰੋ ਅਤਿਆਚਾਰ, ਬਹੁਤ ਹੋਈ ਮੋਦੀ ਸਰਕਾਰ।
ਮੌਕੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਧਰਨਾ ਚੁਕਵਾ ਦਿੱਤਾ ਗਿਆ।
ਦੇਖਾਂ ਸਿਚੁਏਸ਼ਨ ਦੇਖੋਗੇ ਤੁਹਾਨੂੰ।
ਤੇ ਮਾਹੌਲ ਜਿਹੜਾ ਹੋਰ ਕਿੱਥੇ ਬੈਰੀਕੇਡਿੰਗ ਲਗਾਈ ਪੁਲਿਸ ਵੱਲੋਂ, ਕਿੱਥੇ ਕਿੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਜਿੱਥੇ ਜੇਪੀ ਨੱਡਾ ਜਿਹੜੇ ਆ?
ਇਹ ਸਿਰਫ ਇਹ ਸਿਰਫ ਵੀਆਈਪੀ ਰੂਟ ਨੂੰ ਲਾ ਐਂਡ ਆਰਡਰ ਮੇਨਟੇਨ ਕਰਨ ਲਈ ਜਿਹੜੀ ਹੈਗੀ ਸਿਕਿਉਰਿਟੀ ਪਰਪਸ ਨਾਲ ਕੀਤਾ ਗਿਆ ਅਰੇਂਜਮੈਂਟ।
ਜੀ, ਅਦਰਵਾਈਜ਼ ਹੋਰ ਕੋਈ ਦਿੱਕਤ ਤਾਂ ਨਹੀਂ?
ਸਰ, ਅਰੈਸਟ ਕਰ ਲਿਆ ਗਿਆ,
ਕੋਈ
ਹਿਰਾਸਤ ਚ ਲੈ ਲਿਆ ਗਿਆ।
ਹਾਂ, ਤੁਹਾਡੇ ਸਾਹਮਣੇ ਹੀ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਅਸੀਂ ਜਸਟ ਲਾ ਐਂਡ ਆਰਡਰ ਇਹ ਫਰਦਰ ਅਸੀਂ
ਕੀ ਕੀ ਮਾਮਲਾ ਦਰਜ ਕੀਤਾ ਜਾਊਗਾ ਜੀ? ਜੀ ਬਿਲਕੁਲ।
ਲੁਧਿਆਣਾ ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, S M Z news.